ਕੋਈ ਦਰ ਤੇ ਚੱਲ ਕੇ ਆਏ ਤਾਂ ਸਹੀ, ਝੋਲੀ ਰਹਿਮਤਾਂ ਦੇ ਨਾਲ ਭਰੀ ਜਾਨਾ। ਤੇ ਕੋਈ ਆਣ ਕੇ ਦਾਮਨ ਫੈਲਾਏ ਤਾਂ ਸਹੀ। ਪੂਰਾ ਹਰ ਅਜਮੈਸ਼ ਵਿੱਚ ਉਤਰਦਾ ਏ, ਤੇ ਕੋਈ ਆਣ ਕੇ ਤੈਨੂੰ ਅਜ਼ਮਾਏ ਤਾਂ ਸਹੀ। ਸਾਰੇ ਸੌਰੇ ਦੇ ਕਾਜ ਦਲਬੀਰ ਸਿੰਘਾ, ਤੇ ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ, ਤੇ ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ।
ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਆਓ ਸਤ ਸੰਗਤ ਦੀ ਹਾਜ਼ਰੀ ਭਰਦੀ ਹੋਈ ਸਾਰੀ ਖਾਲਸਾ ਸੰਤ ਜੀ, ਸੰਗਤ ਜੀ, ਸਭ ਤੋਂ ਪਹਿਲਾਂ ਸਾਡੀਆਂ ਤੇ ਆਪਣੀਆਂ ਸਤਿਗੁਰੂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੱਜ ਕੇ ਕਹੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਪ੍ਰਾਣੀਆਂ ਨੇ, ਜਿਨ੍ਹਾਂ ਮਨੁੱਖਾਂ ਨੇ ਸਤ ਸੰਗਤ ਕੀਤੀ, ਉਹ ਕਿਹੜੀ ਪਦਵੀ ਤੱਕ ਪਹੁੰਚੇ? ਕਵਿਤਾ ਦੋ ਕਹਿਣੀਆਂ ਆਪਾਂ ਸ਼ਾਰਟਕਟ ਜਿਹਾ ਪ੍ਰਚਾਰ ਕਰਕੇ। ਸਤਲੁਜ ਦਰਿਆ ਦੇ ਉੱਤੇ ਇੱਕ ਰੁਕਨਦੀਨ ਨਾਮ ਦਾ ਮੁਸਲਮਾਨ ਜੋ ਬੇੜੀ ਚਲਾ ਰਿਹਾ ਹੈ। ਹੋਰ ਵੀ ਬੇੜੀਆਂ ਬਹੁਤ ਸਨ, ਪਰ ਇਹ ਰੁਕਨਦੀਨ ਜਿਹੜਾ, ਜਿਹਨੂੰ ਕਹਿੰਦੇ ਨੇ ਸੈਦਾ ਮਲਾਹ, ਇਹ ਬੜਾ ਗਰੀਬ ਜਿਹਾ ਹੈ ਤੇ ਬਹੁਤ ਘਰੋਂ ਹਾਲਤ ਇਹਦੀ ਮਾੜੀ ਹੈ ਤੇ ਸੰਗਤਾਂ ਵੀ ਰੱਬ ਤਰਸੀ ਕਰਦੀਆਂ ਨੇ ਤੇ ਇਹਦੀ ਕਿਸ਼ਤੀ ਵਿੱਚ ਹੀ ਬਹਿ ਕੇ ਤੇ ਉਹ ਕਦੇ ਆਰ ਜਾਂਦੀਆਂ, ਕਦੇ ਪਾਰ ਜਾਂਦੀਆਂ। ਜਦੋਂ ਉਹ ਅਨੰਦਪੁਰ ਸਾਹਿਬ ਪਹੁੰਚਦੀਆਂ ਨੇ, ਜਦੋਂ ਸੰਗਤਾਂ ਬੈਠੀਆਂ ਨੇ ਬੇੜੀ ਵਿੱਚ ਤੇ ਸੰਗਤਾਂ ਗੁਰਬਾਣੀ ਗਾ ਰਹੀਆਂ ਨੇ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇਹ ਮੁਸਲਮਾਨ ਜਦੋਂ ਇਹਨੇ ਬਾਣੀ ਸੁਣੀ ਨਾ ਤੇ ਕਹਿਣ ਲੱਗਾ, ਜਿਹੜਾ ਗੁਰੂ ਹੈ ਤੁਹਾਡਾ, ਉਹ ਸਾਰਿਆਂ ਨਾਲ ਹੀ ਪਿਆਰ ਕਰਦਾ? ਉਹਨਾਂ ਆਖਿਆ, ਹਾਂ, ਉੱਥੇ ਕੋਈ ਵੀ ਚਲਿਆ ਜਾਵੇ ਤੇ ਸਾਡਾ ਗੁਰੂ ਸਾਰਿਆਂ ਨਾਲ ਪਿਆਰ ਕਰਦਾ ਏ। ਉਹਨਾਂ ਦੇ ਮਨ ਵਿੱਚ ਕੋਈ ਊਚ ਨੀਚ ਨਹੀਂ, ਉਹਨਾਂ ਦੇ ਕੋਈ ਜਾਤ ਪਾਤ ਨਹੀਂ। ਬੜਾ ਪ੍ਰਭਾਵਿਤ ਹੋਇਆ। ਹੁਣ ਰੋਜ਼ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਦਾ ਏ। ਇੱਕ ਦਿਨ ਕਲਗੀਧਰ ਪਾਤਸ਼ਾਹ ਨੂੰ ਯਾਦ ਕੀਤਾ ਤੇ ਮਹਾਰਾਜ ਅਨੰਦਪੁਰ ਸਾਹਿਬ ਵਿੱਚ ਹੈ।
ਅਨੰਦਪੁਰ ਸਾਹਿਬ ਵਿੱਚ ਦੀਵਾਨ ਸਜਿਆ ਤੇ ਇਧਰੋਂ ਆਪਣੀ ਬੇੜੀ ਵਿੱਚ ਬੈਠਾ ਸੈਦਾ ਮਲਾਹ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਿਹਾ। ਉਹਨੇ ਆਖਿਆ, ਹੇ ਮਹਾਰਾਜ, ਹੇ ਕਲਗੀਧਰ ਪਾਤਸ਼ਾਹ, ਮੈਂ ਗਰੀਬ ਹਾਂ, ਮੈਂ ਤੇਰੇ ਕੋਲ ਪਹੁੰਚ ਨਹੀਂ ਸਕਦਾ। ਕੀ ਮੈਂ ਸੁਣਿਆ ਕਿ ਤੂੰ ਬੜਾ ਦਿਆਲੂ ਹੈ ਤੇ ਕਦੇ ਗਰੀਬਾਂ ਨੂੰ ਵੀ ਆ ਕੇ ਦਰਸ਼ਨ ਦੇਵੇਂਗਾ। ਹੁਣ ਸੁਰਤ ਨਾਲ ਸੁਰਤ ਜੁੜੀ, ਖੜਕੀਆਂ ਨੇ ਤਾਰਾਂ। ਸਤਿਗੁਰੂ ਸੱਚੇ ਪਾਤਸ਼ਾਹ 20 ਸਿੰਘਾਂ ਨੂੰ ਨਾਲ ਲੈ ਕੇ ਪਹੁੰਚੇ ਨੇ ਸਤਲੁਜ ਦਰਿਆ ਦੇ ਕਿਨਾਰੇ ਉੱਤੇ। ਆ ਕੇ ਆਵਾਜ਼ ਮਾਰੀ, ਉਹਨੇ ਆਖਿਆ, ਸੈਦਿਆ। ਸੈਦਾ ਵਿਚਾਲੇ ਬੇੜੀ ਡੱਕ ਕੇ ਖਲੋਤਾ ਹੈ ਸਤਲੁਜ ਦਰਿਆ ਦੇ। ਆਵਾਜ਼ ਵੱਜੀ ਏ, ਅੱਖਾਂ 'ਚੋਂ ਹੰਝੂ ਪੂੰਝੇ ਤੇ ਚੱਪੂ ਲਾਇਆ ਤੇ ਪਹੁੰਚਿਆ ਸਤਿਗੁਰੂ ਸੱਚੇ ਪਾਤਸ਼ਾਹ ਦੇ ਕੋਲ। ਜਾ ਕੇ ਪੈਰੀਂ ਹੱਥ ਲਾਉਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਫੜਿਆ ਹੱਥਾਂ ਤੋਂ ਤੇ ਤਾਂਹ ਚੁੱਕਿਆ। ਕਹਿਣ ਲੱਗਾ, ਮਹਾਰਾਜ, ਕੀ ਗੱਲ, ਮੈਂ ਮੁਸਲਮਾਨ ਕਰਕੇ ਮੇਰੀ ਨਮਸਕਾਰ ਤੁਹਾਨੂੰ ਪ੍ਰਵਾਨ ਨਹੀਂ? ਮਹਾਰਾਜ ਕਹਿਣ ਲੱਗੇ, ਨਹੀਂ ਸੈਦਿਆ, ਮੁਸਲਮਾਨ ਕਰਕੇ ਨਹੀਂ, ਤੂੰ ਯਾਦ ਕਰਦਾ ਸਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਗਲਵੱਕੜੀ ਪਾ ਕੇ ਮਿਲਦੇ ਨੇ, ਮੈਂ ਅੱਜ ਤੈਨੂੰ ਗਲਵੱਕੜੀ ਪਾ ਕੇ ਮਿਲਣ ਆਇਆ, ਮੱਥਾ ਕਿਤੇ ਫੇਰ ਟੇਕ ਲਵੀਂ। ਕਹਿੰਦਾ, ਮਹਾਰਾਜ, ਮੇਰਾ ਚੋਲਾ ਬੜਾ ਮੈਲਾ ਏ, ਮੇਰਾ ਚੋਲਾ ਬੜਾ ਗੰਦਾ ਏ, ਇਹ ਖਰਾਬ ਹੋਇਆ ਪਿਆ ਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਚੋਲਾ ਹੀ ਮੈਲਾ, ਤੇਰਾ ਦਿਲ ਬੜਾ ਸਾਫ਼ ਆ। ਮਹਾਰਾਜ ਨੇ ਚੁੱਕ ਕੇ ਗਲਵੱਕੜੀ ਵਿੱਚ ਲਿਆ ਤੇ ਬੈਠੇ ਨੇ ਬੇੜੀ ਵਿੱਚ। ਬੇੜੀ ਵਿੱਚ ਬੈਠੇ, ਹੁਣ ਸਤਲੁਜ ਦੇ ਵਿੱਚ ਵਿੱਚ ਘੁੰਮੀ ਘੁੰਮੀ ਜਾ ਰਿਹਾ ਏ, ਬੇੜੀ ਨੂੰ ਘੁਮਾਈ ਜਾ ਰਿਹਾ ਏ। ਦਰਸ਼ਨ ਕਰ ਕਰਕੇ ਰੱਜ ਨਹੀਂ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਸੈਦਿਆ, ਹੁਣ ਬੜੇ ਦਰਸ਼ਨ ਕਰ ਲਏ ਆ, ਹੁਣ ਬੇੜੀ ਕਿਨਾਰੇ ਲਾ ਦੇ, ਅਸੀਂ ਹੋਰ ਵੀ ਕਈ ਕੰਮ ਕਰਨੇ ਆ। ਕਹਿਣ ਲੱਗਾ, ਮਹਾਰਾਜ, ਜੇ ਤੁਸੀਂ ਮੇਰੀ ਬੇੜੀ ਚੋਂ ਉਤਰ ਗਏ, ਮੇਰੀ ਤਾਂ ਦੁਨੀਆ ਉੱਜੜ ਜਾਣੀ ਹੈ, ਤੁਹਾਡੇ ਨਾਲ ਹੀ ਮੇਰੀ ਰੌਣਕ ਬਣੀ ਆ। ਸਤਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰੋ, ਮੈਂ ਤਾਂ ਕਹਿੰਦਾ ਅੱਜ ਰਾਤ ਮੇਰੇ ਕੋਲ ਹੀ ਰਹੋ। ਮਹਾਰਾਜ ਕਹਿੰਦੇ, ਤੂੰ ਕਿਸ਼ਤੀ ਬੰਨੇ ਲਾ, ਅਸੀਂ ਹੋਰ ਬੜੇ ਕੰਮ ਕਰਨੇ ਨੇ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਨਾਰੇ ਤੇ ਲਾਇਆ, ਮਹਾਰਾਜ ਉਤਰੇ ਨੇ ਥੱਲੇ। ਭਾਈ ਦਇਆ ਸਿੰਘ ਨੂੰ ਕਹਿੰਦੇ, ਦਇਆ ਸਿੰਘਾ, ਗਿਣ ਕਿੰਨੇ ਸਿੰਘ ਆਪਣੇ? ਕਹਿਣ ਲੱਗਾ, ਜੀ ਤੁਹਾਡੇ ਸਣੇ 21। ਮਹਾਰਾਜ ਨੇ 21 ਮੋਹਰਾਂ ਕੱਢੀਆਂ ਆਪਣੇ ਜੇਬ ਵਿੱਚੋਂ ਤੇ ਕਹਿੰਦੇ, ਆ ਲੈ ਸੈਦਿਆ ਆਪਣਾ ਕਿਰਾਇਆ। ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਇਹ ਕਿਰਾਇਆ ਨਹੀਂ ਲੈਣਾ, ਆਪਣਾ ਕਿੱਤਾ ਇੱਕ ਹੀ ਆ ਤੇ ਮੇਰੇ ਤੇ ਕਿਰਪਾ ਕਰੋ। ਮੈਂ ਤਾਂ ਆਹ ਛੋਟੀ ਜਿਹੀ ਬੇੜੀ ਉੱਤੇ ਬਿਠਾਇਆ ਤੁਹਾਨੂੰ ਤੇ ਸਤਲੁਜ ਤੋਂ ਪਾਰ ਕੀਤਾ ਏ। ਜਦੋਂ ਮੈਂ ਤੁਹਾਡੇ ਆਵਾਂਗਾ ਘਾਟ ਉੱਤੇ ਤੇ ਮੈਨੂੰ ਭਵ ਸਾਗਰ ਚੋਂ ਪਾਰ ਕਰ ਦਿਓ। ਦੋਵਾਂ ਦੇ ਸਵਾਲ ਤੇ ਜਵਾਬ ਹੋ ਰਹੇ ਨੇ, ਕਿਵੇਂ ਹੋ ਰਹੇ ਨੇ, ਇਉਂ ਬਿਆਨ ਕੀਤਾ ਜਾਵੇ।
ਉਹ ਗੁਰੂ ਦਸਵੇਂ ਸਿੰਘਾਂ ਦੇ ਲੈ ਕੇ ਟਾਣੇ ਨੂੰ ਆ ਗਏ ਨਦੀਆਂ ਕਿਨਾਰੇ ਪਾਰ ਜਾਣੇ ਨੂੰ। ਬਹਿ ਗਏ ਬੇੜੀ ਉੱਤੇ ਪੁੱਛ ਕੇ ਸਿਆਣੇ ਨੂੰ, ਬੇੜੀ ਉੱਤੇ ਪੁੱਛ ਕੇ ਸਿਆਣੇ ਨੂੰ, ਤੇ ਉਹਨੇ ਉਦੋਂ ਹੀ ਚਲਾਤੀ ਸੀ ਪਾਣੀ ਚੱਪੂ ਨਾਲ, ਪਾਣੀ ਚੱਪੂ ਨਾਲ ਕੱਢ ਕੇ ਮਲਾਹ ਨੇ ਅਗਲੇ ਪੱਤਣ ਲਾਤੀ ਸੀ ਬੇੜੀ ਚੱਪੂ ਨਾਲ।
ਗੁਰੂ ਉਤਰੇ ਬੇੜੀ ਨੂੰ ਬੰਨੇ ਲਾਤਾ ਸੀ, ਮੰਜਾ ਸੰਗਤਾਂ ਦੇ ਵਿੱਚ ਜਾ ਕੇ ਢਾਤਾ ਸੀ। ਫਿਰ ਮਿਹਨਤੋਂ ਮਲਾਹ ਨੂੰ ਦਿੰਦੇ ਦਾਤਾ ਸੀ, ਮਿਹਨਤੋਂ ਮਲਾਹ ਨੂੰ ਦਿੰਦੇ ਦਾਤਾ ਸੀ, ਗਿਣ ਗਿਣ ਕੇ ਤੇ ਪੂਰੀਆਂ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਮਲਾਹਾਂ ਦੇ ਮਲਾਹ ਤੋਂ ਮੈਂ ਲੈ ਲਾਂ ਕਿਵੇਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਉਹ ਫੇਰ ਆਖੀ ਸੀ ਮਲਾਹ ਨੇ ਮੁੱਖ ਬਾਤ ਜੀ, ਦੇਖੋ ਚਿੱਤ ਵਿੱਚ ਮਾਰ ਕੇ ਤੇ ਝਾਤ ਜੀ, ਹੈਗੀ ਆਪਣੀ ਦੋਹਾਂ ਦੀ ਇੱਕੋ ਜਾਤ ਜੀ, ਆਪਣੀ ਦੋਹਾਂ ਦੀ ਇੱਕੋ ਜਾਤ ਜੀ। ਤਮਾਰਾ ਟੱਕ ਵਿੱਚ ਟੱਕ ਦੇ ਪਾੜਾ ਲੈਣ ਨੂੰ, ਪਾੜਾ ਲੈਣ ਨੂੰ ਬਥੇਰੀ ਹੋਰ ਦੁਨੀਆ, ਤੁਹਾਡੇ ਕੋਲ ਲੈ ਨਹੀਂ ਸਕਦੇ ਪਾੜਾ ਲੈਣ ਨੂੰ।
ਆਪ ਜਾਣਦੇ ਹੋ ਤੁਸੀਂ ਸਾਰਾ ਹਾਲ ਜੀ, ਦੇਖੋ ਚਿੱਤ ਵਿੱਚ ਕਰਕੇ ਖਿਆਲ ਜੀ, ਤੁਹਾਡੇ ਨਾਲ ਮੈਨੂੰ ਦੀਨ ਦਿਆਲ ਜੀ, ਤੁਹਾਡੇ ਨਾਲ ਮੈਨੂੰ ਦੀਨ ਦਿਆਲ ਜੀ, ਪੈਣਗੀਆਂ ਜੋ ਜ਼ਰੂਰੀਆਂ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਮਲਾਹਾਂ ਦੇ ਮਲਾਹ ਤੋਂ ਮੈਂ ਕਿਵੇਂ ਲੈ ਲਾਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਉਹ ਤੁਸੀਂ ਇੱਥੋਂ ਦੇ ਮਲਾਹ ਪੁੱਛਣਾ ਚਾਹੁੰਦੇ ਹੋ, ਸੱਚਖੰਡ ਦੇ ਮਲਾਹ ਤੁਸੀਂ ਕਹਾਉਂਦੇ ਹੋ, ਆਪ ਸਾਗਰਾਂ ਚੋਂ ਪਾਰ ਲਗਾਉਂਦੇ ਹੋ, ਸਾਗਰਾਂ ਚੋਂ ਪਾਰ ਲਗਾਉਂਦੇ ਹੋ, ਤੇ ਪਾਪੀਆਂ ਨੂੰ ਬਾਹੋਂ ਫੜ ਕੇ ਜੀਵ ਕਦੇ ਨਹੀਂ, ਕਦੇ ਨਹੀਂ ਨਰਕ ਵਿੱਚ ਜਾਵਦੇ, ਤੁਹਾਡੇ ਬੇੜੇ ਉੱਤੇ ਚੜ੍ਹ ਕੇ ਜੀਵ ਕਦੇ ਨਹੀਂ।
ਅਸੀਂ ਇੱਥੋਂ ਤੁਹਾਨੂੰ ਕਰ ਦਿੱਤਾ ਪਾਰ ਜੀ, ਤੁਸੀਂ ਗਾਂਹ ਜਾ ਕੇ ਲੈ ਲਓ ਸਾਡੀ ਸਾਰ ਜੀ। ਭਵ ਸਾਗਰਾਂ ਚੋਂ ਕਰ ਦੇਣਾ ਪਾਰ ਜੀ, ਭਵ ਸਾਗਰਾਂ ਚੋਂ ਕਰ ਦੇਣਾ ਪਾਰ ਜੀ, ਮਾਫ ਕਰ ਦਿਓ ਕਸੂਰੀਆਂ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਮਲਾਹਾਂ ਦੇ ਮਲਾਹ ਤੋਂ ਮੈਂ ਕਿਵੇਂ ਲੈ ਲਾਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਉਹ ਲੋਭ ਛੱਡ ਦੇ ਬੇਸ਼ੱਕ ਕਦੇ ਲੋਭੀ ਨਾ, ਬੇੜੀ ਧਰਮ ਦੀ ਕਿਸੇ ਨੇ ਕਦੇ ਡੋਬੀ ਨਾ, ਤੁਆਈ ਧੋਬੀਆਂ ਤੋਂ ਲੈਂਦੇ ਵੇਖੇ ਧੋਬੀ ਨਾ, ਧੋਬੀਆਂ ਤੋਂ ਲੈਂਦੇ ਵੇਖੇ ਧੋਬੀ ਨਾ। ਸੁਣ ਲਓ ਬਚਨ ਮੁੱਝ ਕੇ, ਕਿਵੇਂ ਲੈ ਲਵਾਂ, ਕਿਵੇਂ ਲਵਾਂ ਮਜ਼ਦੂਰੀ ਸੱਚੇ ਪਾਤਸ਼ਾਹ, ਆਉਂਦੀ ਆ ਸ਼ਰਮ ਪੁੱਜ ਕੇ ਥੋਥੋਂ ਲੈਂਦੇ ਨੂੰ।
ਜੋਰੀ ਬੱਚੇ ਨੂੰ ਕਦਰ ਹੁੰਦੀ ਲਾਲਕਾ, ਤੂੰ ਹੈ ਪਿਤਾ ਮੈਂ, ਤੂੰ ਹੈ ਪਿਤਾ ਮੈਂ ਸਾਡਾ ਬਾਲਕਾ। ਉਸ ਵੇਲੇ ਤੂੰ ਛਡਾ ਲਈ ਮੇਰੇ ਮਾਲਕਾ, ਉਸ ਵੇਲੇ ਤੂੰ ਛਡਾ ਲਈ ਮੇਰੇ ਮਾਲਕਾ, ਜੰਮ ਜਦੋਂ ਦੇਣ ਘੂਰੀਆਂ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮਲਾਹ ਦੇ ਮਲਾਹ ਤੋਂ ਮੈਂ ਕਿਵੇਂ ਲੈ ਲਾਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਉਹ ਪਾਣੀ ਨਦੀਆਂ ਦੇ ਕਦੇ ਪੁੱਠੇ ਵਹਿੰਦੇ ਨਾ, ਨਾਲ ਹਵਾ ਦੇ ਪਹਾੜ ਵੇਖੇ ਢਹਿੰਦੇ ਨਾ। ਪੁੱਤ ਪਿਓ ਤੋਂ ਮਜ਼ਦੂਰੀ ਵੇਖ ਲੈਂਦੇ ਨਾ, ਪਿਓ ਤੋਂ ਮਜ਼ਦੂਰੀ ਵੇਖ ਲੈਂਦੇ ਨਾ। ਬੇਨਤੀ ਸੁਣੋ ਮਕੰਦ ਜੀ, ਉੱਚੀ ਪਿਤਾ ਦੀ, ਉੱਚੀ ਪਿਤਾ ਦੀ ਸ਼ਾਨ ਨੂੰ ਕਰਦੇ ਬੱਚੇ ਜਿਹੜੇ ਲਾਇਕਵੰਦ ਜੀ, ਉੱਚੀ ਪਿਤਾ ਦੀ।
ਕਈ ਐਸੇ ਪੁੱਤ ਪਿਓ ਦੇ ਘਰੇ ਆਉਣ ਜੀ, ਖੱਟੀ ਬਾਪ ਦੀ ਨੂੰ ਖਾਕ ਚ ਰਲਾਉਣ ਜੀ, ਗਊਆਂ ਬੁੱਚੜਾਂ ਦੇ ਹੱਥ 'ਚ ਫੜਾਉਣ ਜੀ, ਗਊਆਂ ਬੁੱਚੜਾਂ ਦੇ ਹੱਥ 'ਚ ਫੜਾਉਣ ਜੀ, ਤੇ ਕੁੱਤਿਆਂ ਨੂੰ ਪਾਉਣ ਚੂਰੀਆਂ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮਲਾਹ ਦੇ ਮਲਾਹ ਤੋਂ ਮੈਂ ਕਿਵੇਂ ਲੈ ਲਾਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਉਹ ਤੁਹਾਡੇ ਦਰ ਤੇ ਗਰੀਬ ਜਦੋਂ ਆਊਗਾ, ਤੁਸੀਂ ਪਰ ਕਰ ਦਿਓ ਜੱਸ ਗਾਊਗਾ। ਸੰਗ ਲੱਕੜੀ ਦੇ ਲੋਹਾ ਤਰ ਜਾਊਗਾ, ਲੱਕੜੀ ਦੇ ਲੋਹਾ ਤਰ ਜਾਊਗਾ, ਨਰਕਾਂ ਦੀ ਡੂੰਘੀ ਤਾਰ ਨੂੰ। ਯਾਦ ਕਰ ਲਿਓ, ਯਾਦ ਕਰ ਲਿਓ ਦੀਨ ਦਿਆਲ ਜੀ, ਇਸ ਵੇਲੇ ਦੇ ਕਿਰਾਰ ਨੂੰ। ਸੱਚੇ ਪਾਤਸ਼ਾਹ।
ਗੁਣੀ ਇਸ ਪਾਸੇ ਨਿਗਾਹ ਜਦੋਂ ਕਰਨਗੇ, ਤੁਹਾਡੇ ਨਾਲ
ਵੀ ਤਾਰੀਫ ਮੇਰੀ ਕਰਨਗੇ, ਸ਼ਹਿਰ ਚੰਦ ਸਿਓ ਛੰਦ ਸਾਂਝਾ ਕਰਨਗੇ, ਚੰਦ ਸਿਓ ਛੰਦ ਸਾਂਝਾ ਕਰਨਗੇ, ਚਾਲਾਂ ਵਿੱਚ ਪਾ ਕੇ ਦੂਰੀਆਂ। ਸੱਚੇ ਪਾਤਸ਼ਾਹ, ਪਾਤਸ਼ਾਹ ਮਲਾਹ ਦੇ ਮਲਾਹ ਤੋਂ ਮੈਂ ਲੈ ਲਾਂ ਕਿਵੇਂ ਮਜ਼ਦੂਰੀਆਂ। ਸੱਚੇ ਪਾਤਸ਼ਾਹ।
ਕਲਗੀਧਰ ਪਾਤਸ਼ਾਹ ਕਹਿ ਰਹੇ ਨੇ, ਸੈਦੇ ਮਲਾਹ ਆਪਣੀ ਮਜ਼ਦੂਰੀ ਲੈ ਲਾ। ਕਹਿੰਦਾ ਮਹਾਰਾਜ, ਆਪਣਾ ਦੋਵਾਂ ਦਾ ਕਿੱਤਾ ਇੱਕ ਹੀ ਹੈ ਤੇ ਕਦੇ ਮਲਾਹ ਤੋਂ ਮਲਾਹ ਨੇ ਕਿਰਾਇਆ ਨਹੀਂ ਲਿਆ। ਮੈਂ ਤਾਂ ਐਸ ਸਤਲੁਜ ਵਿੱਚ ਬੇੜੀ ਚਲਾਉਣ ਵਾਲਾ ਆਂ। ਜਦੋਂ ਮੈਂ ਤੁਹਾਡੇ ਘਾਟ ਤੇ ਆਇਆ, ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਮੈਨੂੰ ਭਵ ਸਾਗਰ ਚੋਂ ਪਾਰ ਕਰ ਦਿਓ।
ਵਾਹ।
ਮਹਾਰਾਜ ਨੇ 21 ਕੁਲਾਂ ਜਿਹੜੀਆਂ ਤਾਰ ਦਿੱਤੀਆਂ ਸੈਦੇ ਮਲਾਹ ਦੀਆਂ, ਇੱਕ ਨਹੀਂ। ਉਹਨੇ ਆਖਿਆ ਸੈਦੇ ਮਲਾਹ ਤੂੰ ਇੱਕ ਆਪਣੀ ਗੱਲ ਕਰਦਾ ਏ, ਤੇਰੀਆਂ 21 ਕੁਲਾਂ ਤਾਰ ਦਿੱਤੀਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸੈਦੇ ਮਲਾਹ ਨੂੰ ਤਾਰਿਆ।
ਇਹਦਾ ਭਾਵ ਕੀ ਕਿ ਉਹਨੇ ਸਤ ਸੰਗਤ ਕੀਤੀ ਤੇ ਸਤ ਸੰਗਤ ਕਰਕੇ ਸੈਦਾ ਮਲਾਹ ਇੱਥੋਂ ਤੱਕ ਪਹੁੰਚ ਗਿਆ। ਆਓ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਹੁਣ 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੋਣਗੇ, ਉਸ ਤੋਂ ਬਾਅਦ ਸਰਬੱਤ ਦੇ ਭਲੇ ਵਾਸਤੇ ਅਰਦਾਸ ਹੋਏਗੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।